ਅਫਸਰ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਦਾ ਹੈ ਤਾਂ ਗੱਡੀ ਖੜੇ ਟਰੱਕ ਦੇ ਨਾਲ ਟਕਰਾ ਜਾਂਦੀ ਹੈ ਤੇ ਇਸ ਦਰਮਿਆਨ ਪਤੀ, ਪਤਨੀ ਅਤੇ ਧੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਪੁੱਤ ਨੂੰ Australia ਲਿਜਾਣ ਦੇ ਲਈ Airport ਤੇ ਛੱਡ ਕੇ ਵਾਪਸ ਆਉਂਦੇ ਹੋਏ ਖਾਟੂ ਸ਼ਾਮ ਦਰਸ਼ਨ ਕਰਕੇ ਘਰ ਵਾਪਸ ਆ ਰਹੇ ਸਨ, ਪਰ ਘਰ ਜਾਣਾ ਇਸ ਅਫਸਰ ਪਰਿਵਾਰ ਨੂੰ ਨਸੀਬ ਨਾ ਹੋਇਆ ਕਿਉਂਕਿ ਰਸਤੇ ਦੇ ਵਿੱਚ ਇੱਕ ਸੜਕ ਹਾਦਸਾ ਵਾਪਰ ਜਾਂਦਾ ਹੈ ਤੇ ਇਸ ਸੜਕ ਹਾਦਸੇ ਦੇ ਵਿੱਚ ਪਤੀ, ਪਤਨੀ ਅਤੇ ਧੀ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਕਿਵੇਂ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕਿਆ ਹੈ। ਇਸ ਦਰਮਿਆਨ ਜੋ ਹੈ ਕ੍ਰੇਨ ਵੀ ਮੌਕੇ ਦੇ ਉੱਤੇ ਬੁਲਾਉਣੀ ਪੈਂਦੀ ਹੈ। ਵਰਦੇ ਮੀਂਹ ਦੇ ਵਿੱਚ ਇਹ ਹਾਦਸਾ ਵਾਪਰਿਆ। ਤਸਵੀਰਾਂ ਤੁਹਾਨੂੰ ਉਸ ਹਾਦਸੇ ਦੀਆਂ ਦਿਖਾ ਰਹੇ ਆ ਕਿ ਇਹ ਪਰਿਵਾਰ ਹੈ ਜਿਹੜੇ ਕਿ ਹਰਿਆਣਾ ਪੁਲਿਸ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਚੁੱਕਿਆ ਹੈ। ਮਨੋਜ ਕੁਮਾਰ, ਜਿਸ ਦੀ ਕਿ ਉਮਰ 61 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਉਹਨਾਂ ਦੀ ਪਤਨੀ ਜਿਹੜੀ ਕਿ ਹਰਿਆਣਾ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਸੀ। ਇਸ ਨਾਲ ਹੀ ਜੋ 28 ਸਾਲ ਦੀ ਇੱਕ ਲੜਕੀ ਦੀ ਵੀ ਮੌਤ ਹੋ ਚੁੱਕੀ ਹੈ। ਬੇਹੱਦ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ। ਚਾਈ ਚਾਈ ਪੁੱਤ ਨੂੰ Australia ਵਾਲਾ ਜਹਾਜ਼ ਚੜਾਇਆ ਸੀ, ਉਸ ਤੋਂ ਬਾਅਦ ਦਰਸ਼ਨ ਕਰਨ ਦੇ ਲਈ ਖਾਟੂ ਸ਼ਾਮ ਗਿਆ ਸੀ ਇਹ ਪਰਿਵਾਰ, ਪਰ ਘਰ ਜਾਣਾ ਇਸ ਪਰਿਵਾਰ ਨੂੰ ਨਸੀਬ ਨਾ ਹੋਇਆ ਕਿਉਂਕਿ ਰਸਤੇ ਦੇ ਵਿੱਚ ਹੀ ਇਹ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ। ਤਾਂ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ ਤੇ ਮੌਤ ਦਾ ਕਾਰਨ ਇਹ ਸੜਕ ਹਾਦਸਾ ਬਣਿਆ ਹੈ, ਜਿਸ ਦੇ ਵਿੱਚ ਇਹ ਗੱਡੀ ਜਿਹੜੀ ਹੈ ਖੜੇ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਪੰਚਕੂਲਾ ਦਾ ਇਹ ਰਹਿਣ ਵਾਲਾ ਸੀ ਪਰਿਵਾਰ ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋਇਆ ਹੈ। ਨੈਸ਼ਨਲ ਹਾਈਵੇ ਦੇ ਉੱਤੇ ਮੌਕੇ ਦੇ ਉੱਤੇ ਕ੍ਰੇਨ ਬੁਲਾਉਣੀ ਪੈਂਦੀ ਹੈ। ਇੰਨਾ ਜ਼ਿਆਦਾ ਜੋ ਹਾਦਸਾ ਮੰਦਭਾਗਾ ਵਾਪਰਿਆ ਹੈ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜੋ ਹੈ ਟਰੱਕ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਟਰੱਕ ਚਾਲਕ ਦੀ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ, ਇਸ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ। ਪਰ ਦੂਜੇ ਪਾਸੇ ਆਪਣੇ ਪੁੱਤ ਅਤੇ ਆਪਣੀ ਨੂੰਹ ਨੂੰ ਵਿਦੇਸ਼ ਜਾਣ ਦੇ ਲਈ Airport ਦੇ ਉੱਤੇ ਛੱਡ ਕੇ ਵਾਪਿਸ ਖਾਟੂ ਸ਼ਾਮ ਦੇ ਦਰਸ਼ਨ ਕਰਨ ਗਿਆ ਸੀ ਇਹ ਪਰਿਵਾਰ ਕਿ ਆਖਿਰਕਾਰ ਦਰਸ਼ਨ ਕਰਨ ਤੋਂ ਬਾਅਦ ਸਿੱਧਾ ਘਰ ਜਾਵਾਂਗੇ, ਪਰ ਘਰ ਜਾਣਾ ਇਸ ਪਰਿਵਾਰ ਨੂੰ ਨਸੀਬ ਨਾ ਹੋਇਆ ਕਿਉਂਕਿ ਪਿੰਡ ਮੋਹਣਾ ਦੇ ਨਜ਼ਦੀਕ ਇਹ ਹਾਦਸਾ ਵਾਪਰ ਜਾਂਦਾ ਹੈ ਕਿ ਸਾਈਡ ਦੇ ਉੱਤੇ ਜੋ ਸਕ੍ਰੈਪ ਦੇ ਨਾਲ ਭਰਿਆ ਹੋਇਆ ਟਰੱਕ ਸੀ, ਉਸ ਦੇ ਨਾਲ ਇਹਨਾਂ ਦੀ ਗੱਡੀ ਦੀ ਟੱਕਰ ਹੋ ਜਾਂਦੀ ਹੈ ਤੇ ਤਿੰਨ ਲੋਕਾਂ ਦੀ ਜੋ ਹੈ ਮੌਕੇ ਤੇ ਮੌਤ ਹੋ ਜਾਂਦੀ ਹੈ। ਇੱਕੋ ਪਰਿਵਾਰ ਦੇ ਇਹ ਤਿੰਨ ਜੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਆਖਿਰਕਾਰ ਆਪਣੇ ਪੁੱਤ ਅਤੇ ਨੂੰਹ ਨੂੰ ਜੋ ਹੈ Airport ਤੇ ਛੱਡ ਕੇ ਆਏ ਸਨ, ਕਿਉਂਕਿ ਉਹਨਾਂ ਨੇ Australia ਜਾਣਾ ਸੀ ਤੇ ਉਸ ਤੋਂ ਬਾਅਦ ਖਾਟੂ ਸ਼ਿਆਮ ਦੇ ਦਰਸ਼ਨਾਂ ਦੇ ਲਈ ਗਏ। ਦਰਸ਼ਨ ਕਰਨ ਤੋਂ ਬਾਅਦ ਵਾਪਿਸ ਘਰ ਆ ਰਹੇ ਸਨ ਜਿਸ ਵੇਲੇ ਇਹ ਹਾਦਸਾ ਵਾਪਰਦਾ ਹੈ। ਸੜਕ ਦੇ ਕਿਨਾਰੇ ਦੇ ਉੱਤੇ ਜੋ ਹੈ ਸਕ੍ਰੈਪ ਦੇ ਨਾਲ ਭਰਿਆ ਹੋਇਆ ਟਰੱਕ ਖੜਿਆ ਹੁੰਦਾ ਹੈ, ਜਿਸ ਦੇ ਵਿੱਚ ਜੋ ਹੈ ਇਹ ਗੱਡੀ ਜਾ ਕੇ ਵੜ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵੇਲੇ ਇਹ ਹਾਦਸਾ ਵਾਪਰਿਆ ਉਸ ਵੇਲੇ ਮੀਂਹ ਪੈ ਰਿਹਾ ਸੀ ਤੇ ਗੱਡੀ ਦੇ ਹਾਲਾਤ ਇੰਨੇ ਜ਼ਿਆਦਾ ਕੰਡਮ ਹੋ ਚੁੱਕੇ ਸਨ, ਇਸ ਕਦਰ ਇਹ ਗੱਡੀ ਜਿਹੜੀ ਹੈ ਟਰੱਕ ਦੇ ਅੰਦਰ ਵੜ ਗਈ ਸੀ ਕਿ ਮੌਕੇ ਦੇ ਉੱਤੇ ਕ੍ਰੇਨ ਦੀ ਮਦਦ ਲੈਣੀ ਪੈਂਦੀ ਹੈ ਤਾਂ ਕਿ ਇਸ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਤਸਵੀਰਾਂ ਤੁਹਾਨੂੰ ਉਸ ਗੱਡੀ ਦੀਆਂ ਤੇ ਨਾਲ ਹੀ ਉਸ ਕ੍ਰੇਨ ਦੀਆਂ ਤੇ ਉਸ ਟਰੱਕ ਦੀਆਂ ਦਿਖਾ ਰਹੇ ਆ ਕਿ ਜਿਸ ਦੇ ਨਾਲ ਇਸ ਅਫਸਰ ਪਰਿਵਾਰ ਦੀ ਗੱਡੀ ਦੀ ਟੱਕਰ ਹੁੰਦੀ ਹੈ। ਤੇ ਮੰਦਭਾਗੀ ਖਬਰ ਹੈ ਕਿ ਇਸ ਹਾਦਸੇ ਦੇ ਵਿੱਚ ਤਿੰਨ ਜਾਣਿਆਂ ਦੀ ਮੌਤ ਹੋ ਜਾਂਦੀ ਹੈ, ਜਿਹੜੇ ਕਿ ਇੱਕੋ ਪਰਿਵਾਰ ਦੇ ਜੀ ਸਨ। ਮਾਂ, ਧੀ ਅਤੇ ਪਿਓ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਗੱਡੀ ਇਸ ਕਦਰ ਇੰਨੀ ਜ਼ੋਰ ਦੇ ਨਾਲ ਟਰੱਕ ਦੇ ਨਾਲ ਟਕਰਾਈ ਹੈ ਕਿ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਗੱਡੀ ਪੂਰੀ ਤਰ੍ਹਾਂ ਚਿੱਬੀ ਹੋ ਚੁੱਕੀ ਹੈ। ਇੰਨਾ ਮੰਦਭਾਗਾ ਇਹ ਹਾਦਸਾ ਵਰਦੇ ਮੀਂਹ ਦੇ ਵਿੱਚ ਵਾਪਰਿਆ ਹੈ।